ਅਬਦੁੱਲਾ ਕਾਲੋਨੀ ਭੁਮਸੀ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਖਾਲੀ ਥਾਂ ਵਿੱਚ ਮੁਹੱਲੇ ਦੇ ਲੋਕੀ ਕੂੜਾ ਸੁੱਟਦੇ ਨੇ, ਉੱਥੇ ਇੱਕ ਬੱਚੇ ਦਾ ਭਰੂਣ ਸੁੱਟਿਆ ਹੋਇਆ ਮਿਲਿਆ। ਕਾਲੋਨੀ ਵਾਸੀਆਂ ਨੇ ਤੁਰੰਤ ਕੌਂਸਲਰ ਨੂੰ ਅਤੇ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਭਰੂਣ ਨੂੰ ਕਬਜ਼ੇ ਵਿੱਚ ਲੈ ਕੇ ਇੱਕ ਦੁਕਾਨਦਾਰ ਦੇ ਬਿਆਨਾਂ ਤੇ ਅਣਪਛਾਤੀ ਕੁੜੀ ਅਤੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ASI Balwinder Singh ਜੀ, ਥਾਣਾ ਸਿਟੀ 2 ਮਲੇਰਕੋਟਲਾ ਤੈਨਾਤ ਹਾਂ ਜੀ। ਅੱਜ ਮੈਂ ਸਮੇਤ ਪੁਲਿਸ ਪਾਰਟੀ ਗਸ਼ਤ ਵਾ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਪਿੱਪਲ ਚੌਂਕ ਮਲੇਰਕੋਟਲਾ ਮੌਜੂਦ ਸੀ, ਤਾਂ ਮੇਰੇ ਪਾਸ ਮੁਹੰਮਦ ਅਤੀਕ ਉਰਫ ਕਾਕਾ ਨੇ ਆ ਕੇ ਦੱਸਿਆ, ਉਹਦੀ ਅਬਦੁੱਲਾ ਕਲੋਨੀ 'ਚ ਦੁਕਾਨ ਆ ਬਾਰਬਰ ਦੀ, ਉੱਥੇ ਦਾ ਹੀ ਉਹ ਰਹਿਣ ਵਾਲਾ, ਵੀ ਇੱਕ ਉੱਥੇ ਜਗ੍ਹਾ ਖਾਲੀ ਆ ਜਿੱਥੇ ਕੂੜਾ ਕਰਕਟ ਲੋਕ ਸਿੱਟਦੇ ਆ, ਉੱਥੇ ਇੱਕ ਚੁੰਨੀ 'ਚ ਲਪੇਟਿਆ ਲਗਭਗ 5-6 ਮਹੀਨੇ ਦਾ ਲੜਕੀ ਦਾ ਭਰੂਣ ਪਿਆ। ਉਹ ਸਾਨੂੰ ਇਤਲਾਹ ਦੇਣ ਆ ਰਿਹਾ ਸੀ। ਅਸੀਂ ਉਹਨੂੰ ਪਿੱਪਲ ਚੌਂਕ 'ਚ ਉਹਦਾ ਬਿਆਨ ਲਿਖ ਕੇ FIR ਦਰਜ ਕਰਾਉਣ ਲਈ ਭੇਜਤਾ। ਸਾਡੇ ਜਿਹੜੇ ਫੋਰੈਂਸਿਕ ਐਕਸਪਰਟ ਹੈ, ਉਹ ਮੌਕਾ ਤੇ ਆ ਰਹੇ ਨੇ ਜੀ। ਮੌਕਾ ਤੇ ਜਾ ਕੇ ਭਰੂਣ ਨੂੰ ਨਾਲ ਲਿਜਾ ਕੇ ਹਸਪਤਾਲ 'ਚ ਉਹਦਾ ਜੋ ਵੀ ਅਗਲੀ ਕਾਰਵਾਈ ਹੈ ਕੀਤੀ ਜਾਵੇਗੀ ਜੀ। ਇਹ ਮੁਕੱਦਮਾ ਅਸੀਂ ਮੁਹੰਮਦ ਅਤੀਕ ਦੇ ਬਿਆਨ ਤੇ ਅਣਵਿਆਹੀ ਤੇ ਕੁਆਰੀ ਲੜਕੀ ਅਤੇ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ।
ਕੀ ਨਾਮ ਤੁਹਾਡਾ ਜੀ?
ਮੁਹੰਮਦ ਅਤੀਕ ਜੀ।
ਅੱਛਾ, ਕੀ ਮੈਟਰ ਆ ਜਿਹੜਾ ਬੱਚੇ ਵਾਲਾ?
ਇਹ ਸਵੇਰ ਜਦੋਂ 10 ਵਜੇ ਅਸੀਂ ਦੇਖੇ ਤਾਂ ਨਾ, ਅਸੀਂ ਇਕੱਠ ਹੋਇਆ ਦੇਖਿਆ ਤਾਂ ਉਰੇ ਖੜੇ। ਮੇਰੀ ਦੁਕਾਨ ਲਵੀ ਹੈ, ਨਾਈ ਦੀ ਦੁਕਾਨ ਆ ਮੇਰੀ। ਜਦੋਂ ਦੇਖਿਆ ਵੀ ਉਰੇ ਇਕੱਠ ਹੋਇਆ, ਕਹਿੰਦੇ ਮੈਂ ਪੁੱਛਿਆ ਮੈਂ ਕੀ ਹੋਇਆ, ਕਹਿੰਦੇ ਵੀ ਐਂ ਕਰਕੇ ਆਏ ਵੀ ਬੱਚੇ ਦੀ ਐਂ ਹੋ ਗਈ। ਫਿਰ ਜਦੋਂ ਸਾਨੇ ਦੇਖਿਆ ਬੱਚੇ ਦੀ ਡੈੱਡ ਬੋਡੀ ਪਈ ਸੀ। ਫਿਰ ਅਸੀਂ ਸਾਨੇ ਮੌਕੇ ਜਿਹਦੀ ਪੁਲਿਸ ਬੁਲਾਈ, ਪੁਲਿਸ ਵਾਲਿਆਂ ਨੇ ਸਾਰੇ SHO ਸਾਹਿਬ ਆ ਗਏ ਤੇ ਜਿਹਦੀ ਮੁਲਾਜ਼ਮ ਵੀ ਆ ਗਏ ਤੇ ਫਿਰ ਰੱਬ ਤੁਹਾਡਾ ਭਲਾ ਕਰੇ, ਬਾਕੀ ਸਾਰੇ ਦੇਖ ਕੇ ਸਾਰੀ ਕਾਨੂੰਨੀ ਕਾਰਵਾਈ ਉਹਨਾਂ ਨੇ ਸਾਰੇ ਕੀਤੀ ਹੈ।
ਹੁਣ ਕੀ ਪ੍ਰੋਸੈਸ ਚੱਲਿਆ, ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ ਹਾਂਜੀ, ਕਾਰਵਾਈ ਕਰ ਰਹੀ ਹੈ ਬਿਲਕੁਲ ਹੀ। ਬੈਠੇ ਵੀ ਨਹੀਂ ਮੁਲਾਜ਼ਮ ਬਾਈ ਕੇ ਦਾ ਜੀ।
ਅੱਛਾ, ਜਿਹੜਾ ਪਰਚਾ ਦਰਜ ਹੋ ਰਿਹਾ ਤੁਹਾਡੇ ਬਿਆਨਾਂ ਤੇ ਹੋ ਰਿਹਾ?
ਹਾਂਜੀ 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 ਹਾਂਜੀ।